ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਫ਼ਿਲਮੀ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਉੱਤੇ। ਜੇਕਰ ਇੱਕ ਮਾਸਟਰ ਆਮ ਜੋ ਇੱਕ ਬੱਚਿਆਂ ਨੂੰ ਪੜ੍ਹਾਉਂਦੇ ਹੋਏ ਇੱਕ ਬੱਚੇ ਦੇ ਥੱਪੜ ਮਾਰਨ ਤੇ ਵੀ ਬੇਚੈਨ ਹੋ ਜਾਂਦਾ ਹੈ, ਜੇਕਰ ਉਹ ਮਾਸਟਰ ਇੱਕ ਬਹੁਤ ਵੱਡੇ ਰਾਖਸ਼ ਦਾ ਵਧ ਕਰ ਦੇਵੇ ਤਾਂ ਹੈਰਾਨੀ ਤਾਂ ਹੁੰਦੀ ਹੈ। ਰਾਖਸ਼ ਵੀ ਐਸਾ ਜਿਹੜਾ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਜਾ ਕੇ ਦਬਕਾਉਂਦਾ ਹੋਵੇ, ਲੋਕਾਂ ਨੂੰ ਡਰਾਉਂਦਾ ਹੋਵੇ ਤੇ ਜ਼ਿੰਦਗੀ ਜਿਉਣਾ ਹੀ ਆਪਣੇ ਆਪ ਦੇ ਵਿੱਚ ਇੱਕ ਸਜ਼ਾ ਬਣ ਜੇ, ਤਾਂ ਐਸੇ ਰਾਖਸ਼ ਦਾ ਵਧ ਕਰਨਾ ਜਿਹੜਾ ਉਹ ਬਣਦਾ ਵੀ ਹੈ। ਤੇ ਜਸਪਾਲ ਸਿੰਘ ਸੰਧੂ ਤੇ ਰਾਜੀਵ ਬਰਨਵਾਲ ਦੀ ਫਿਲਮ ਵਧ ਦੀ ਗੱਲ ਕਰ ਰਹੇ ਹਾਂ ਜੀ। ਤੇ ਇਸ ਫਿਲਮ ਦੀ ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਇੱਕ ਨਾਰਮਲ ਮਾਸਟਰ, ਜਿਸ ਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ, ਉਹ ਇੱਕ ਐਸੇ ਵੱਡੇ ਰਾਖਸ਼ ਦਾ ਵਧ ਕਰ ਦਿੰਦਾ ਹੈ ਜੋ ਕਿ ਪੁਲਿਸ ਵਿਭਾਗ ਲਈ ਵੀ ਇੱਕ ਸਮੱਸਿਆ ਬਣਿਆ ਹੋਇਆ ਹੈਗਾ। ਉਸ ਨੂੰ ਮਿਟਾਉਣ ਵਾਲਾ ਇੱਕ ਆਮ ਨਾਰਮਲ ਮਾਸਟਰ ਬਣ ਜਾਂਦਾ ਹੈ ਤੇ ਜੋ ਕਿ ਉਸ ਦੇ ਵਧ ਦੀ ਭਿਣਕ ਤੱਕ ਵੀ ਨਹੀਂ ਲੱਗਣ ਦਿੰਦਾ। ਐਸੀ ਸਸਪੈਂਸ ਥ੍ਰਿਲਰ ਫਿਲਮ ਦੀ ਗੱਲ ਕਰ ਰਹੇ ਹਾਂ ਵਧ, ਜਿਸ ਨੂੰ ਕਿ ਡਾਇਰੈਕਟ ਕੀਤਾ ਜਸਪਾਲ ਸਿੰਘ ਸੰਧੂ ਨੇ ਤੇ ਇਸ ਦੇ ਵਿੱਚ ਕਲਾਕਾਰਾਂ ਨੇ ਜਿਨ੍ਹਾਂ ਨੇ ਕੰਮ ਕੀਤਾ ਹੈ, ਉਹ ਉਹਨਾਂ ਦੇ ਵਿੱਚ ਨੇ ਸੰਜੇ ਮਿਸ਼ਰਾ, ਨੀਨਾ ਗੁਪਤਾ, ਮਾਨਵ ਵਿਜ, ਸਰਵ ਸਚਦੇਵਾ। ਆਪਾਂ ਜਿਸ ਫਿਲਮ ਦੀ ਗੱਲ ਕਰ ਰਹੇ ਹਾਂ, ਇਹ ਫਿਲਮ ਤੁਹਾਨੂੰ ਵਧ ਅਤੇ ਕਤਲ ਵਿਚਲਾ ਫਰਕ ਵੀ ਸਮਝਾ ਦਿੰਦੀ ਹੈ ਕਿ ਵਧ ਅਤੇ ਕਤਲ ਵਿੱਚ ਕੀ ਅੰਤਰ ਹੁੰਦਾ ਗਾ। ਇੱਕ ਰਾਖਸ਼ ਦਾ ਵਧ ਕਰਨਾ ਹੁੰਦਾ ਹੈ ਕਿ ਇੱਕ ਆਮ ਇਨਸਾਨ ਦਾ ਕਤਲ ਕਰਨਾ ਹੁੰਦਾ ਗਾ। ਤਾਂ ਵਧ ਨੂੰ ਜਸਟੀਫਾਈ ਕਰਦੀ ਫਿਲਮ ਜਿਹੜੀ ਵਧ ਹੈ, ਉਸ ਦੇ ਵਿੱਚ ਇਸ ਤਰ੍ਹਾਂ ਇਸ ਚੀਜ਼ ਨੂੰ ਪੇਸ਼ ਕੀਤਾ ਗਿਆ ਕਿ ਲੁਕਵੇਂ ਢੰਗ ਨਾਲ ਕਿਵੇਂ ਉਹ ਆਪਣੇ ਆਪ ਨੂੰ ਬਚਾਉਂਦਾ ਤੇ ਕਿਵੇਂ ਸਮਾਜ ਨੂੰ ਵੀ ਬਚਾਉਂਦਾ ਤੇ ਕਿਵੇਂ ਆਪਣੇ ਪਰਿਵਾਰ ਨੂੰ ਵੀ ਬਚਾਉਂਦਾ। ਤੇ ਇਸ ਤਰ੍ਹਾਂ ਦੀ ਕਮਾਲ ਦੀ ਫਿਲਮ ਹੈ। ਇਹ ਫਿਲਮ ਮਹਾਰਾਜਾ ਤੇ ਦ੍ਰਿਸ਼ਮ ਵਰਗੀਆਂ ਫਿਲਮਾਂ ਨੂੰ ਟੱਕਰ ਦੇਣ ਵਾਲੀ ਫਿਲਮ ਹੈ। ਤੇ ਇਸ ਨੂੰ ਦਸੰਬਰ 2022 ਦੇ ਵਿੱਚ ਥੀਏਟਰ ਦੇ ਵਿੱਚ ਰਿਲੀਜ਼ ਕੀਤਾ ਗਿਆ ਸੀਗਾ, ਜਿਹੜੀ ਕਿ ਹੁਣ OTT platform Netflix ਦੇ ਉੱਤੇ ਰਿਲੀਜ਼ ਹੋ ਚੁੱਕੀ ਹੈ। Netflix ਦੇ ਉੱਤੇ ਇਹ ਫਿਲਮ ਟ੍ਰੈਂਡ ਕਰ ਰਹੀ ਹੈ ਤੇ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆ ਰਹੀ ਹੈ। ਤੁਸੀਂ ਵੀ ਇਸ ਫਿਲਮ ਨੂੰ ਦੇਖ ਸਕਦੇ ਹੋ OTT platform Netflix ਦੇ ਉੱਤੇ ਤੇ ਤੁਹਾਨੂੰ ਵੀ ਇਹ ਫਿਲਮ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਸਸਪੈਂਸ ਥ੍ਰਿਲਰ ਹੋਣ ਦੇ ਨਾਲ ਨਾਲ ਇਹ ਫਿਲਮ ਅੱਜ ਦੇ ਸਮਾਜ ਦੇ ਉੱਤੇ ਜੋ ਇਸ਼ੂ ਚੱਲ ਰਹੇ ਨੇ, ਉਹਨਾਂ ਦੇ ਉੱਤੇ ਵੀ ਕਰਾਰੀ ਚੋਟ ਕਰਦੀ ਹੈ, ਜਿਵੇਂ ਕਿ ਬੱਚਿਆਂ ਦਾ ਵਿਦੇਸ਼ ਤੁਰ ਜਾਣਾ ਤੇ ਬਾਅਦ ਦੇ ਵਿੱਚ ਮਾਪਿਆਂ ਦਾ ਇਕੱਲੇ ਇਸ ਦੇਸ਼ ਦੇ ਵਿੱਚ ਵਿਲਕਦੇ ਰਹਿ ਜਾਣਾ, ਉਹਨਾਂ ਚੀਜ਼ਾਂ ਨੂੰ ਵੀ ਇਹ ਫਿਲਮ ਖਾਸ ਤੌਰ ਤੇ ਜਿਹੜੀ ਉਹ ਪੇਸ਼ ਕਰ ਰਹੀ ਹੈਗੀ। ਜੇਕਰ ਗੱਲ ਕਰੀਏ ਵਧ ਫਿਲਮ ਦੀ ਕਹਾਣੀ ਦੀ, ਤਾਂ ਵਧ ਫਿਲਮ ਦੀ ਕਹਾਣੀ ਤਾਂ ਅਸੀਂ ਤੁਹਾਨੂੰ ਨਹੀਂ ਪੂਰੀ ਦੱਸਾਂਗੇ। ਤਾਂ ਇਸ ਦੇ ਵਿੱਚ ਇੱਕ ਮਾਸਟਰ ਜੋ ਕਿ ਇੱਕ ਗੁੰਡਾ ਉਸ ਮਾਸਟਰ ਨੂੰ ਤੰਗ ਕਰਦਾ ਹੈ, ਉਸ ਦੇ ਪਰਿਵਾਰ ਨੇ ਆਪਣੇ ਪੁੱਤ ਨੂੰ ਵਿਦੇਸ਼ ਭੇਜਣ ਵਾਸਤੇ ਕਰਜ਼ਾ ਲਿਆ ਹੁੰਦਾ ਹੈਗਾ ਤੇ ਉਸ ਕਰਜ਼ੇ ਦੀ ਵਾਪਸੀ ਜੋ ਕਿ ਮਾਸਟਰ ਆਪਣੀ ਕਿਸ਼ਤ ਰੂਪ ਦੇ ਵਿੱਚ ਕਰ ਵੀ ਰਿਹਾ ਹੈ, ਫਿਰ ਵੀ ਉਸ ਨੂੰ ਜੀਣਾ ਮੁਹਾਲ ਕੀਤਾ ਹੋਇਆ ਹੈਗਾ ਤੇ ਕਿਵੇਂ ਉਸ ਨੂੰ ਮਾਰਿਆ ਜਾਂਦਾ ਤੇ ਕਿਵੇਂ ਉਸ ਨੂੰ ਜਲੀਲ ਕੀਤਾ ਜਾਂਦਾ ਸਮਾਜ ਦੇ ਵਿੱਚ। ਤਾਂ ਐਸੇ ਇੱਕ ਰਾਖਸ਼ ਨੂੰ ਮਿਟਾਉਣ ਵਾਸਤੇ ਮਾਸਟਰ ਕਿਵੇਂ ਆਪਣੇ ਅੰਦਰ ਦਲੇਰੀ ਲੈ ਆਉਂਦਾ ਗਾ ਤੇ ਕਿਵੇਂ ਉਸ ਦਾ ਵਧ ਕਰ ਦਿੰਦਾ ਹੈ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇਸ ਫਿਲਮ ਦੇ ਵਿੱਚ ਜਿਹੜੀਆਂ ਕਿ ਦੇਖਣ ਨੂੰ ਮਿਲਣਗੀਆਂ। ਸੋ ਇਸ ਫਿਲਮ ਦੀ ਕਹਾਣੀ ਤਾਂ ਬਾਕਮਾਲ ਹੈ ਹੀ ਹੈ, ਤਾਂ ਇਸ ਫਿਲਮ ਦੇ ਵਿੱਚ ਕੰਮ ਕਰਨ ਵਾਲੇ ਕਲਾਕਾਰਾਂ ਨੇ ਵੀ ਆਪਣੇ ਉੱਚ ਕੋਟੀ ਦੇ ਅਭਿਨੈ ਦਾ ਜਿਹੜਾ ਉਹ ਪ੍ਰਦਰਸ਼ਿਤ ਕੀਤਾ ਹੈ। ਖਾਸ ਕਰ ਅਸੀਂ ਗੱਲ ਕਰਾਂਗੇ ਸੰਜੇ ਮਿਸ਼ਰਾ ਦੀ। ਸੰਜੇ ਮਿਸ਼ਰਾ ਨੂੰ ਤੁਸੀਂ ਜ਼ਿਆਦਾਤਰ ਕਮੇਡੀ ਫਿਲਮਾਂ ਦੇ ਵਿੱਚ ਦੇਖਿਆ ਹੈਗਾ, ਤੁਸੀਂ ਆਪਣੇ ਦਿਮਾਗਾਂ ਦੇ ਵਿੱਚ ਉਸ ਕਲਾਕਾਰ ਦਾ ਕਮੇਡੀ ਅਕਸ ਹੀ ਬਣਿਆ ਹੋਇਆ। ਹਾਲਾਂਕਿ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਤੇ ਕਮਾਲ ਦੇ ਰੋਲ ਕੀਤੇ ਨੇ, ਜਿਨ੍ਹਾਂ ਦੇ ਵਿੱਚ ਉਹ ਆਪਣਾ ਲੋਹਾ ਜਿਹੜਾ ਉਹ ਮਨਵਾ ਚੁੱਕੇ ਨੇ, ਪਰ ਫਿਰ ਵੀ ਸੰਜੇ ਮਿਸ਼ਰਾ ਨੂੰ ਜ਼ਿਆਦਾ ਕਮੇਡੀ ਫਿਲਮਾਂ ਦੇ ਵਿੱਚ ਹੀ ਪਸੰਦ ਕੀਤਾ ਗਿਆ, ਕਮੇਡੀ ਫਿਲਮਾਂ ਦੇ ਵਿੱਚ ਹੀ ਦੇਖਿਆ ਗਿਆ। ਪਰ ਇਸ ਫਿਲਮ ਦੇ ਵਿੱਚ ਉਹਨਾਂ ਦਾ ਜਿਹੜਾ ਅਭਿਨੈ ਹੈ, ਉਹ ਬਹੁਤ ਉੱਚ ਕੋਟੀ ਦਾ ਤੇ ਕਮਾਲ ਦਾ ਅਭਿਨੈ ਹੈ। ਉਹਨਾਂ ਦੇ ਨਾਲ ਹੀ ਨੀਨਾ ਗੁਪਤਾ, ਮਾਨਵ ਵਿਜ ਨੇ ਵੀ ਬਹੁਤ ਕਮਾਲ ਦੀ ਅਦਾਕਾਰੀ ਜਿਹੜੀ ਉਹ ਕੀਤੀ ਹੈ ਤੇ ਉਹਨਾਂ ਨੂੰ ਦੇਖ ਕੇ ਤੁਸੀਂ ਉਹਨਾਂ ਦੇ ਕਿਰਦਾਰ ਨੂੰ ਜਸਟੀਫਾਈ ਹੋਇਆ ਮੰਨੋਗੇ। ਫਿਲਮ ਦੀ ਕਹਾਣੀ ਦੇ ਵਿੱਚ ਤਾਂ ਗਤੀ ਹੈ ਹੀ ਹੈ ਤੇ ਕਲਾਕਾਰਾਂ ਦੇ ਵਿੱਚ ਵੀ ਬਹੁਤ ਕਮਾਲ ਦੇ ਅਭਿਨੈ ਦੇ ਨਾਲ ਫਿਲਮ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਉਹ ਜਾਨ ਪਾਈ ਹੈ। ਇਸ ਦਾ ਜਿਹੜਾ ਬੈਕਗ੍ਰਾਉਂਡ ਮਿਊਜ਼ਿਕ ਹੈ, ਉਹ ਵੀ ਇੱਕ ਆਮ ਨਾਰਮਲ ਤਰੀਕੇ ਨਾਲ ਵਿਚਰਦਾ ਹੈ, ਕੋਈ ਖਾਸ ਉਸ ਦੇ ਵਿੱਚ ਜਿਹੜੇ ਐਫਰਟ ਅਲੱਗ ਤੋਂ ਨਹੀਂ ਕੀਤੇ ਹੋਏ, ਕਿਉਂਕਿ ਜ਼ਿਆਦਾ ਬੋਝਲ ਬਣਾਉਣਾ ਵੀ ਫਿਲਮ ਨੂੰ ਜਿਹੜਾ ਕਿ ਨੁਕਸਾਨ ਪਹੁੰਚਾ ਸਕਦਾ ਹੈਗਾ। ਇਹ ਫਿਲਮ ਤੁਹਾਡਾ ਮਨੋਰੰਜਨ ਤਾਂ ਕਰਦੀ ਕਰਦੀ ਹੈ, ਨਾਲ ਦੀ ਨਾਲ ਆਪਣੇ ਸਸਪੈਂਸ ਨੂੰ ਵੀ ਅੰਤ ਤੱਕ ਬਰਕਰਾਰ ਰੱਖਦੀ ਹੋਈ ਦਰਸ਼ਕ ਦੇ ਦਿਮਾਗ ਨੂੰ ਫੜ ਕੇ ਰੱਖਦੀ ਹੈ। ਸੋ ਇਸ ਫਿਲਮ ਦੀ ਓਵਰਆਲ ਪ੍ਰੋਡਕਸ਼ਨ ਨੂੰ ਦੇਖਦੇ ਹੋਏ ਫਿਲਮੀ ਵੱਲੋਂ ਇਸ ਫਿਲਮ ਨੂੰ 5 ਵਿੱਚੋਂ 4 ਨੰਬਰ ਅਸੀਂ ਦੇ ਰਹੇ ਹਾਂ। ਜੇਕਰ ਤੁਹਾਨੂੰ ਸਾਡੀ ਮਿਹਨਤ ਜਿਹੜੀ ਉਹ ਪਸੰਦ ਆ ਰਹੀ ਹੈ ਤਾਂ ਤੁਸੀਂ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਸਕਦੇ ਹੋ। ਤੁਹਾਡਾ ਚੈਨਲ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।